ਬੱਚਾ ਤੁਹਾਡਾ ਜਦੋਂ ਵਾਪਸ ਮੁੜਿਆ, ਬੇੜੀਆਂ 'ਚ ਬੰਨਿਆ ਸੀ, ਉਹਦੇ ਸੰਗਲ ਬੰਨੇ ਰਹੇ ਸੀ, ਦੇਖ ਕੇ ਕਹਿਣ ਲੱਗਿਆ?
ਦੱਸਿਆ ਵਿਚਾਰੇ ਨੇ, ਕਹਿੰਦਾ ਮੈਂ ਪੈਰਾਂ ਨੂੰ ਵੀ ਬੱਧੇ, ਮੈਂ ਰੋਟੀ ਵੀ ਨਹੀਂ, ਪਾਣੀ ਵੀ ਨਹੀਂ ਲੰਘਦਾ ਹੀ ਆ।
ਦੱਸਦਾ ਸੀ ਕੀ ਕੁਝ ਹੋਇਆ?
ਹਾਂ, ਕਹਿੰਦਾ ਇੱਕ ਦਿੰਦੇ ਸੀ ਉਹ ਰੇਤ ਜਿਹਾ ਜਰਾ ਦਸ ਰੁਪਈਏ ਦਾ, ਤੇ ਇੱਕ ਛੇ ਦਿੰਦੇ ਸੀ ਬਾਕੀ।
ਤੁਹਾਨੂੰ ਏਜੰਟ ਨੇ ਦੱਸਿਆ ਸੀ ਕਿ ਮੈਨੂੰ ਗੈਰ ਕਾਨੂੰਨੀ ਤਰੀਕੇ ਨਾਲ ਭੇਜਦਾ ਪਿਆ?
ਉਹਨੂੰ ਨਹੀਂ ਦੱਸਿਆ, ਉੱਥੇ ਰੋਟੀ ਵੀ ਨਹੀਂ ਘੱਲੀ। ਉਹਨੇ ਬਹੁਤ ਜ਼ੁਲਮ ਕੀਤਾ।
ਕਿ- ਕਿੰਨਾ ਕੁ ਬਾਪੂ ਜੀ ਅ, ਅ, ਪੈਸਾ ਤੁਹਾਡਾ ਲੱਗ ਗਿਆ? ਕਿੰਨੇ ਕੁ ਪੈਸੇ ਲੱਗ ਗਏ?
ਸਾਡਾ ਜੀ ਬਤਾਲੀ ਲੱਖ ਰੁਪਈਆ, ਅੱਠ ਲੱਖ ਦਾ ਸੋਨਾ ਵੇਚਿਆ ਤੇ ਕੁੜੀ ਨੇ ਪੰਜ ਲੱਖ ਦਿੱਤਾ, ਦੂਈ ਕੁੜੀ ਨੇ ਪੰਜ ਲੱਖ ਦਿੱਤਾ, ਏਦਾਂ ਇਕੱਠੇ ਇਕੱਠੇ ਕੀਤਾ। ਫੇਰ ਅਸੀਂ ਉਹਨੂੰ ਘੱਲਿਆ, ਪੈਸਾ ਸਾਰਾ ਲੈ ਲਿਆ ਸਾਡਾ, ਪਹਿਲੇ ਪਹਿਲਾਂ ਲੈ ਲਿਆ ਆਹ।
ਏਜੰਟ ਪੈਸੇ ਲਏ ਸੀ ਏਜੰਟ ਨੇ, ਉਦੋਂ ਭਲਾ ਏਜੰਟ ਨੇ ਕਿਹਾ ਸੀ ਕਿ ਗਲਤ ਤਰੀਕੇ ਨਾਲ ਭੇਜਣ ਦੇ ਆ ਬਾਹਰ ਜਾਂ ਸਿੱਧੇ ਤਰੀਕੇ ਨਾਲ ਭੇਜਣ?
ਸਿੱਧੇ ਨਾਲ ਕਹਿੰਦਾ ਸੀ, ਇੱਕ ਤੇ ਇੱਕ ਤੇ ਕਹੀ ਜਾਂਦਾ।
ਕਿ ਕਿੰਨਾ ਗੱਲ ਹੋਈ ਸੀ ਏਜੰਟ ਨਾਲ, ਕੀ ਗੱਲ ਹੋਈ ਸੀ?
ਇੱਥੇ ਆਏ ਸਾਡੇ ਘਰ।
ਏਜੰਟ ਆਇਆ?
ਆਹ, ਪਾਸਪੋਰਟ ਲੈ ਗਿਆ, ਪੰਜ ਲੱਖ ਰੁਪਈਆ ਲੈ ਗਿਆ। ਫਿਰ ਇੱਧਰ ਦੇਈ ਗਏ, ਦੇਈ ਗਏ ਪੈਸੇ।
ਬਾਰ-ਬਾਰ ਮੰਗਦਾ ਸੀ?
ਆਹ।
ਐ ਨਹੀਂ ਲੱਗਦਾ ਬਾਪੂ ਜੀ, ਜਿੰਨਾ ਬਤਾਲੀ ਲੱਖ ਲਾਤਾ ਉਹ ਸਾਰਾ ਖੂਹ ਖਾਤੇ ਗਿਆ?
ਚਲ ਗਿਆ ਜੀ, ਉਹ ਤਾਂ ਹੁਣ ਮੰਨਦੇ ਹੀ ਨਹੀਂ। ਕਹਿੰਦੇ ਕਹਿੰਦੇ ਤਾਂ ਤੁਹਾਡੇ ਕੋਲ ਲਿਖਦਾ ਨਾ, ਉਹ ਕਿੱਥੇ ਹੁੰਦੇ ਕੰਮ? ਉਹ ਕਹਿੰਦੇ ਤੁਹਾਡੇ ਕੋਲ ਲਿਖਦੀ ਕੋਈ ਨਹੀਂ।
ਐ ਐ ਨਹੀਂ ਸੋਚਿਆ ਬਤਾਲੀ ਲੱਖ ਚਲੋ ਅ, ਮੁੰਡਾ ਲਾ ਕੇ ਤੁਸੀਂ ਬਾਹਰ ਭੇਜਿਆ, ਪਰ ਬਤਾਲੀ ਲੱਖ ਰੁਪਈਆ ਜੇ ਉਰੇ ਕੰਮ ਖੋਲ ਦਿੱਤਾ ਹੁੰਦਾ, ਕੀ ਪਤਾ ਸਰ ਜਾਂਦਾ।
ਇਹ ਮੁੰਡਾ ਕਹਿੰਦਾ ਸੀ ਮੈਂ ਬਾਹਰ ਹੀ ਜਾਣਾ, ਬਾਹਰ ਹੀ ਜਾਣਾ, ਫਿਰ ਅਸੀਂ ਕੀ ਕਰਨਾ ਸੀ? ਤੇ ਅਸੀਂ ਤੇ ਚੱਲ ਗੁਜ਼ਾਰਾ ਹੋਈ ਜਾਂਦਾ ਸੀ ਪੈ ਮਾੜਾ ਮੋਟਾ।
ਔਖਾ ਔਖਾ ਇਕੱਠਾ ਕੀਤਾ ਹੋਣਾ ਬਤਾਲੀ ਲੱਖ ਵੀ, ਪੈਂਦੀ ਸੱਟੇ ਚੱਕਣਾ ਸੌਖਾ?
ਉਹ ਫਿਰ ਔਖਾ ਚੁੱਕਿਆ ਹੋਵੇ, ਕਿਤੇ ਕੁੜੀ ਨੇ ਦਿੱਤਾ ਪੰਜ ਲੱਖ, ਕੋਈ ਕਿਸੇ ਨੇ ਦੇ ਦਿੱਤਾ, ਏਦਾਂ ਕਰ ਕਰ ਕੇ ਕੀਤਾ।
ਅਮਰੀਕੀ ਫੌਜ ਦਾ ਜਹਾਜ਼ ਭਾਰਤ ਵਿੱਚ ਲੈਂਡ ਹੋਇਆ, ਪੰਜਾਬ ਦੇ ਵਿੱਚ ਲੈਂਡ ਹੋਇਆ ਔਰ ਇਨਫੈਕਟ ਉਸ ਜਹਾਜ਼ ਦੇ ਵਿੱਚ ਜੋ ਲੋਕ ਮੌਜੂਦ ਸੀ ਉਹ ਭਾਰਤੀ ਲੋਕ ਜਿਹੜੇ ਇਮੀਗ੍ਰੈਂਟਸ, ਜਿਹੜੇ ਅਮਰੀਕਾ ਜਾਣਾ ਚਾਹੁੰਦੇ ਸੀਗੇ, ਯੂ ਐਸ ਜਾ ਕੇ ਚੰਗਾ ਭਵਿੱਖ ਵੇਖਣਾ ਚਾਹੁੰਦੇ ਸੀ, ਲੱਖਾਂ ਰੁਪਏ ਲਾ ਕੇ, ਲੱਖਾਂ ਵੀ ਕੀ ਕਰੋੜਾਂ ਰੁਪਏ ਲਗਾ ਕੇ ਉਹ ਸਫ਼ਰ ਤੈਅ ਕੀਤਾ। ਇਲੀਗਲ ਲੀਗਲ ਇਹ ਚੀਜ਼ਾਂ ਬਹੁਤ ਪੇਚੀਦਾ ਨੇ ਔਰ ਇਹਨਾਂ ਨੂੰ ਸਮਝਣ ਦੀ ਲੋੜ ਹੈ। ਪਰ ਉਹ ਲੜਕੇ ਵਾਪਸ ਆਏ, ਉਹਨਾਂ ਨੂੰ ਲਿਆਂਦਾ ਗਿਆ, ਡਿਪੋਰਟ ਕੀਤਾ ਗਿਆ। ਪਰਿਵਾਰ ਦੀਆਂ ਸਾਰੀਆਂ ਸੇਵਿੰਗਸ ਜਿੱਥੋਂ ਜਿੱਥੋਂ ਚੱਕ ਕੇ ਪੈਸੇ ਦਿੱਤੇ ਚੰਗੇ ਮਾੜੇ ਹਾਲਾਤਾਂ ਵਿੱਚ, ਉਹ ਸਾਰਾ ਕੁਝ ਜ਼ਾਇਆ ਗਿਆ ਐਂ ਹੀ।
ਇਹਦੇ ਵਿੱਚ ਗਲਤੀ ਕਿਹਦੀ ਹੈ, ਇਹਦੇ ਕਨਕਲੂਜਨ ਤੋਂ ਨਿਕਲਣ ਤੋਂ ਪਹਿਲਾਂ ਉਹ ਕੁਝ ਤੱਥ ਜਾਣਨੇ ਜ਼ਰੂਰੀ ਹੈ, ਗੱਲਾਂ ਸਮਝਣੀਆਂ ਜ਼ਰੂਰੀ ਹੈ ਕਿ ਪਰਿਵਾਰ ਨੇ ਕਿਹਨਾਂ ਹਾਲਾਤਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਭੇਜਿਆ ਸੀ। ਇੱਕ ਇਹੋ ਜਿਹੇ ਬੱਚੇ ਦੀ ਕਹਾਣੀ ਜੋ ਯੂ ਐਸ ਗਿਆ ਚੰਗੇ ਭਵਿੱਖ ਵਾਸਤੇ, ਕਿਸ ਰਾਹ ਤੋਂ ਗਿਆ, ਕਿਸ ਤਰ੍ਹਾਂ ਗਿਆ, ਫੰਡਸ ਕਿੱਦਾਂ ਗੈਦਰ ਕੀਤੇ, ਪਰਿਵਾਰ ਕਿਹੜੀਆਂ ਮੁਸ਼ਕਲਾਂ ਚੋਂ ਲੰਘਿਆ, ਜਾਣਨਾ ਬਹੁਤ ਜ਼ਰੂਰੀ ਹੈ। ਮੇਰੇ ਨਾਲ ਉਸੇ ਬੱਚੇ ਦੇ, ਉਸੇ ਨੌਜਵਾਨ ਦੇ ਪਰਿਵਾਰਕ ਜੀ ਇਸ ਵੇਲੇ ਮੌਜੂਦ ਨੇ। ਪਹਿਲਾਂ ਉਹਦੇ ਪਿਤਾ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ। ਬਾਪੂ ਜੀ, ਤੁਹਾਡੇ ਬੇਟੇ ਦਾ ਨਾਮ ਦੱਸਿਓ ਪਹਿਲਾਂ।
ਹਰਵਿੰਦਰ ਸਿੰਘ।
ਹਰਵਿੰਦਰ ਸਿੰਘ।
ਹਾਂਜੀ।
ਅਮਰੀਕਾ ਭੇਜਿਆ ਸੀ ਆਪਣਾ ਬੱਚਾ?
ਹਾਂਜੀ ਹਾਂਜੀ ਹਾਂਜੀ।
ਕਦੋਂ ਕੁ ਭੇਜਿਆ ਸੀ? ਕੀ
ਉਹ ਸੱਤਵੇਂ ਮਹੀਨੇ ਚ ਘੱਲਿਆ ਸੀ, ਦਸ ਮਹੀਨੇ ਹੋ ਗਏ।
ਦਸ ਮਹੀਨੇ ਹੋ ਗਏ।
ਹਾਂ।
ਆਖਰੀ ਵਾਰ ਜਦੋਂ ਫੋਨ ਆਇਆ ਸੀ ਉੱਥੋਂ ਕਿ ਉਹ ਪਹੁੰਚ ਗਿਆ, ਇੱਦਾਂ ਦਾ ਕੋਈ ਫੋਨ ਆਇਆ ਸੀ ਤੁਹਾਨੂੰ ਕਿ ਅਮਰੀਕਾ ਪਹੁੰਚ ਗਿਆ ਆ, ਕੋਈ ਇਨਫੋਰਮੇਸ਼ਨ ਆਈ?
ਨਹੀਂ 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 ਨਹੀਂ।
ਤੇ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਉਹ ਵਾਪਸ ਉਹਨੂੰ ਤੋਰ ਦਿੱਤਾ?
ਉਹ ਜਦੋਂ ਮੈਕਸੀਕੋ ਪਹੁੰਚ ਗਿਆ ਨਾ, ਉੱਥੋਂ ਇੱਕ ਵਾਰ ਜਾਣਾ, ਕਹਿੰਦਾ ਹੁਣ ਨਹੀਂ ਮੈਨੂੰ ਟੈਲੀਫੋਨ ਕਰਨਾ, ਫੇਰ ਨਹੀਂ ਆਇਆ।
ਹੂੰ ਹੂੰ ਅੱਛਾ, ਮੈਕਸੀਕੋ ਪਹੁੰਚ ਕੇ ਦੱਸਤਾ ਸੀ ਉਹਨੇ।
ਆਹੋ ਆਹੋ।
ਕਿ- ਕਿੰਨਾ ਕੁ ਬਾਪੂ ਜੀ ਅ, ਅ, ਪੈਸਾ ਤੁਹਾਡਾ ਲੱਗ ਗਿਆ, ਕਿੰਨੇ ਕੁ ਪੈਸੇ ਲੱਗ ਗਏ?
ਸਾਡਾ ਜੀ ਬਤਾਲੀ ਲੱਖ ਰੁਪਈਆ ਲੱਗਾ।
ਬਤਾਲੀ ਲੱਖ ਲੱਗ ਗਿਆ ਤੁਹਾਡਾ। ਏਜੰਟ ਨੇ ਕਿਹਾ ਸੀਗਾ ਬਤਾਲੀ ਲੱਖ?
ਆਹ।
ਉਹਨੇ ਆ ਨਹੀਂ ਦੱਸਿਆ ਕਿ ਅ, ਕਿਵੇਂ ਭੇਜਣਾ ਆ, ਕਿ ਪੈਦਲ ਜਾਣਾ ਪੈਣਾ ਆ ਇਸ ਤਰ੍ਹਾਂ?
ਉਹਨੂੰ ਕਿਹਾ ਸਿੱਧੀ ਫਲਾਈਟ ਕਰਨੀ ਚਾਹੁੰਦੀ, ਮੈਂ ਵੀ ਜਸਾ ਕਰਦਾ ਤੁਰ ਕੇ।
ਤੁਹਾਡੇ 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 ਬੱਚੇ ਨੂੰ ਇਲੀਗਲ ਇਮੀਗ੍ਰੈਂਟ ਕਹਿੰਦੇ ਉੱਥੇ, ਕਹਿੰਦੇ ਕਿ ਇਹ ਗੈਰ ਕਾਨੂੰਨੀ ਤਰੀਕੇ ਨਾਲ ਸਾਡੇ ਮੁਲਕ 'ਚ ਵੜਿਆ।
ਹਾਂਜੀ ਹਾਂਜੀ।
ਤੁਹਾਨੂੰ ਤੁਹਾਨੂੰ ਏਜੰਟ ਨੇ ਦੱਸਿਆ ਸੀ ਕਿ ਮੈਂ ਇਹਨੂੰ ਗੈਰ ਕਾਨੂੰਨੀ ਤਰੀਕੇ ਨਾਲ ਭੇਜਦਾ ਪਿਆ?
ਉਹਨੂੰ ਨਹੀਂ ਦੱਸਿਆ, ਉੱਥੇ ਰੋਟੀ ਵੀ ਨਹੀਂ ਘੱਲੀ।
ਹੂੰ।
ਉਹਨੇ ਬਹੁਤ ਜ਼ੁਲਮ ਕੀਤਾ।
ਕੀ ਕਿ- ਕਿਹਨਾਂ ਗੱਲ ਹੋਈ ਸੀ ਏਜੰਟ ਨਾਲ, ਕੀ ਗੱਲ ਹੋਈ ਸੀ ਭਲਾ?
ਇੱਥੇ ਆਏ ਸਾਡੇ ਘਰ।
ਏਜੰਟ ਆਇਆ ਸੀ?
ਆਹ।
ਹੂੰ।
ਪਾਸਪੋਰਟ ਲੈ ਗਿਆ, ਪੰਜ ਲੱਖ ਰੁਪਈਆ ਲੈ ਗਿਆ।
ਹੂੰ।
ਫਿਰ ਇੱਦਾਂ ਦੇਈ ਗਏ ਦੇਈ ਗਏ ਪੈਸੇ।
ਹੂੰ।
ਤੇ ਆਹ।
ਵਾਰ-ਵਾਰ ਮੰਗਦਾ ਸੀ ਪੈਸੇ? ਤੇ ਤੁਸੀਂ ਤੁਸੀਂ ਪੁੱਛਿਆ ਕਿ ਮੈਂ ਸਾਜਾ ਘੱਲਣਾ ਮੁੰਡਾ ਤੇ ਕਿਸ ਤਰ੍ਹਾਂ ਘੱਲਣਾ ਤੇ ਸਿੱਧੀ ਫਲਾਈਟ ਚੜਾਉਣੀ ਆ ਕਿੱਦਾਂ?
ਅਸੀਂ ਕਿਹਾ ਸਿੱਧੀ ਘੱਲਣੀ, ਹੁਣ ਪੈਦਲ ਤੋਰਤਾ।
ਹੂੰ। ਹੂੰ।
ਔਖਾ ਰਿਹਾ ਅੱਠ ਦਸ ਮਹੀਨੇ।
ਦੱਸਿਆ ਸੀ ਉਹਨੇ ਔਖਾ ਰਿਹਾ?
ਆਹੋ।
ਹੂੰ।
ਇੱਥੇ ਦੱਸ ਕੇ ਗਿਆ, ਬੇੜੀਆਂ ਪਾਈਆਂ ਸੀ।
ਹੂੰ।
ਫਿਰ ਆਇਆ ਪਿੰਡ।
ਹੁਣ ਜਦ ਮੁੜਿਆ ਸੀ ਤੇ ਹੁਣ ਵੀ ਬੇੜੀਆਂ ਪਾਈਆਂ ਸੀ?
ਹਾਂਜੀ ਹਾਂਜੀ, ਹੱਥਾਂ ਨੂੰ ਵੀ ਤੇ ਬੇੜੀਆਂ।
ਹੂੰ। ਐ ਨਹੀਂ ਲੱਗਦਾ ਬਾਪੂ ਜੀ ਜਿੰਨਾ ਬਤਾਲੀ ਲੱਖ ਲਾਤਾ ਉਹ ਸਾਰਾ ਖੂਹ ਖਾਤੇ ਗਿਆ?
ਚੱਲ ਗਿਆ ਜੀ, ਉਹ ਤਾਂ ਹੁਣ ਮੰਨਦੇ ਹੀ ਨਹੀਂ।
ਹੂੰ।
ਕਹਿੰਦੇ ਕਹਿੰਦੇ ਤੁਹਾ- ਤੁਹਾਡੇ ਕੋਲ ਲਿਖਿਆ ਨਾ, ਉਹ ਕਿੱਥੇ ਆਉਂਦੇ ਕਾਬੂ।
ਗਾਂਹ ਗੱਲ ਕੀਤੀ ਏਜੰਟ ਨਾਲ? ਹੂੰ।
ਉਹ ਕਹਿੰਦੇ ਤੁਹਾਡੇ ਕੋਲ ਲਿਖਤੀ ਕੋਈ ਨਹੀਂ।
ਹੂੰ। ਐ ਐ ਨਹੀਂ ਸੋਚਿਆ ਬਤਾਲੀ ਲੱਖ ਚਲੋ ਅ, ਮੁੰਡਾ ਲਾ ਕੇ ਤੁਸੀਂ ਬਾਹਰ ਭੇਜਿਆ, ਪਰ ਬਤਾਲੀ ਲੱਖ ਰੁਪਈਆ ਜੇ ਉਰੇ ਕੰਮ ਖੋਲ੍ਹ ਦਿੱਤਾ ਹੁੰਦਾ ਕੀ ਪਤਾ ਸਰ ਜਾਂਦਾ।
ਇਹ ਮੁੰਡਾ ਕਹਿੰਦਾ ਸੀ ਮੈਂ ਬਾਹਰ ਹੀ ਜਾਣਾ, ਬਾਹਰ ਹੀ ਜਾਣਾ, ਫਿਰ ਅਸੀਂ ਕੀ ਕਰਨਾ ਸੀ।
ਹੂੰ।
ਤੇ ਅਸੀਂ ਤੇ ਚੱਲ ਗੁਜ਼ਾਰਾ ਹੋਈ ਜਾਂਦਾ ਸੀ ਪੈ ਮਾੜਾ ਮੋਟਾ।
ਔਖਾ ਔਖਾ ਇਕੱਠਾ ਕੀਤਾ ਹੋਣਾ ਬਤਾਲੀ ਲੱਖ ਵੀ, ਪੈਂਦੀ ਸੱਟੇ ਚੱਕਣਾ ਸੌਖਾ ਥੋੜ੍ਹਾ।
ਉਹ ਫਿਰ ਔਖਾ ਚੁੱਕਿਆ ਵਾ, ਕਿਤੇ ਕੁੜੀ ਨੇ ਦਿੱਤਾ ਪੰਜ ਲੱਖ, ਕੋਈ ਕਿਸੇ ਨੇ ਦੇ ਦਿੱਤਾ, ਇੱਦਾਂ ਕਰ ਕਰ ਕੇ ਕੀਤਾ ਮੈਂ।
ਹੂੰ।
ਇਸ ਇਸ ਸਥਿਤੀ ਦੇ ਵਿੱਚ ਜਦੋਂ ਬੱਚੇ ਹੋਣ, ਇੱਕ ਪਾਸੇ ਇਹ ਵੀ ਮਾਨਸਿਕਤਾ ਹੈ ਕਿ ਅਸੀਂ ਵਿਦੇਸ਼ ਜਾਣਾ, ਅਸੀਂ ਬਾਹਰ ਜਾ ਕੇ ਜੀਵਨ ਬਤੀਤ ਕਰਨਾ, ਮਾੜੀ ਗੱਲ ਵੀ ਨਹੀਂ ਹੈ ਕੋਈ, ਪਰ ਜਿਸ ਤਰੀਕੇ ਦੇ ਨਾਲ ਬਾਹਰ ਜਾਣਾ ਆ, ਜਿਸ ਤਰੀਕੇ ਦੇ ਨਾਲ ਵਿਦੇਸ਼ 'ਚ ਜਾਣਾ, ਉਹ ਤਰੀਕਾ ਜ਼ਿਆਦਾ ਇੰਪੋਰਟੈਂਟ ਹੈ ਕਿ ਤੁਸੀਂ ਕਿਹੜਾ ਅਖਤਿਆਰ ਕਰਦੇ ਹੋ। ਮੇਰੇ ਨਾਲ ਉਸ ਬੱਚੇ ਦੇ ਮਾਤਾ ਜੀ ਵੀ ਮੌਜੂਦ ਨੇ। ਮਾਤਾ ਜੀ, ਬੱਚਾ ਤੁਹਾਡਾ ਜਦੋਂ ਵਾਪਸ ਮੁੜਿਆ, ਬੇੜੀਆਂ 'ਚ ਬੰਨਿਆ ਸੀ, ਉਹਦੇ ਸੰਗਲ ਬੰਨੇ ਰਹੇ ਸੀ, ਦੇਖ ਕੇ ਕਹਿਣ ਦਾ ਲੱਗਿਆ ਪਤਾ?
ਹਾਂਜੀ। ਦੱਸਿਆ ਵਿਚਾਰੇ ਨੇ, ਕਹਿੰਦਾ ਮੈਂ ਪੈਰਾਂ ਨੂੰ ਵੀ ਬੱਧੇ
ਹੂੰ।
ਮੈਂ ਰੋਟੀ ਵੀ ਨਹੀਂ, ਪਾਣੀ ਵੀ ਨਹੀਂ ਲੰਘਦਾ ਹੀ ਜਾਂਦਾ।
ਦੱਸ ਦੱਸਦਾ ਸੀ ਕੀ ਕੁਝ ਹੋਇਆ ਮੈਨੂੰ?
ਆ ਕਹਿੰਦਾ ਇੱਕ ਦਿੰਦੇ ਸੀ ਉਹਦੇ ਇੱਥੇ ਜਿਹਾ ਜਰਾ ਦਸ ਰੁਪਈਏ ਦਾ ਤੇ ਇੱਕ ਛੇ ਦਿੰਦੇ ਸੀ, ਬਾਕੀ ਖਤਮ।
ਹੂੰ। ਹੂੰ। ਹੂੰ।
ਜਹਾਜ਼ ਨਹੀਂ ਕੁਛ ਹੁੰਦਾ, ਕਹਿੰਦਾ ਬੇੜੀਆਂ ਏਦਾਂ ਪਿਸ਼ਾਬ ਕਰਨਾ ਏਦਾਂ ਹੀ।
ਹੂੰ।
ਕੋਈ ਬੁੜੀਆਂ ਵੀ ਨਾਲ ਸੀ ਤੇ ਉਹ ਵੀ ਏਦਾਂ ਪਿਸ਼ਾਬ ਪਿੱਛੇ ਕੱਢੀ ਗਈਆਂ।
ਹੂੰ। ਹੂੰ। ਸਭ ਕੁਝ ਵਿੱਚ।
ਸਭ ਕੁਛ।
ਮਾਤਾ ਜੀ, ਬਤਾਲੀ ਲੱਖ ਰੁਪਈਆ ਕਹਿਣਾ ਸੌਖਾ, ਇਕੱਠਾ ਕਰਨਾ ਨਹੀਂ ਸੌਖਾ।
ਹਾਂਜੀ ਹਾਂਜੀ। ਆਹ
ਕਿਵੇਂ ਕੀਤਾ ਭਲਾ?
ਕਹਿੰਦਾ ਦ- ਉਹ ਦੋ ਤੇ ਮੈਂ ਤੇ ਅੱਜ ਹੀ ਕੰਮ ਕਰਦਾ, ਤੇ ਭੇਜਿਆ ਉਹਨੂੰ ਦੋ ਤੇ ਤੇ ਇੱਕ ਤੇ ਕਹਿੰਦਾ ਰਿਹਾ ਪਹਿਲਾਂ, ਫਿਰ ਦੋ ਤੇ।
ਹੂੰ। ਹੂੰ।
ਕੀ ਪਤਾ ਕੀ ਵਿਚਾਰੇ ਦਾ ਵਕਤ ਰਿਹਾ ਵਿਚਾਰੇ ਨੂੰ, ਕੀ ਕਰਦਾ ਰਿਹਾ।
ਹੂੰ। ਤੁਸੀਂ ਪੁੱਛਿਆ ਜੀ ਉਹਨੂੰ?
ਫਿਰ ਵੀਹ ਦਿਨ ਸਾਨੂੰ ਫੋਨ ਹੀ ਨਹੀਂ ਆਇਆ।
ਹੂੰ।
ਹਾਂ, ਕੀ ਪਤਾ ਕਿੱਥੇ ਰੱਖਿਆ ਵਿਚਾਰੇ।
ਵੀਹ ਦਿਨ ਕਿੱਥੇ ਰੱਖਿਆ ਫੇਰ? ਹੂੰ। ਹਾਂਜੀ,
ਅੱਠ ਲੱਖ ਦਾ ਸੋਨਾ ਵੇਚਿਆ,
ਦੁਬਾਰਾ ਬੋਲੋ।
ਅੱਠ ਲੱਖ ਦਾ ਸੋਨਾ ਵੇਚਿਆ ਤੇ ਕੁੜੀ ਨੇ ਪੰਜ ਲੱਖ ਦਿੱਤਾ, ਦੂਈ ਕੁੜੀ ਨੇ ਪੰਜ ਲੱਖ ਦਿੱਤਾ, ਏਦਾਂ ਕਰਕੇ ਇਕੱਠਾ ਕੀਤਾ ਹੌਲੀ ਹੌਲੀ।
ਹੂੰ।
ਫਿਰ ਅਸੀਂ ਉਹਨੂੰ ਘੱਲਿਆ, ਪੈਸਾ ਸਾਰਾ ਲੈ ਲਿਆ ਸਾਡੇ ਕੋਲ ਪਹਿਲਾਂ ਹੀ, ਪਹਿਲਾਂ ਲੈ ਲਿਆ।
ਏਜੰਟ ਨੂੰ ਕਿੰਨਾ ਲੈ ਲਿਆ?
ਆਹ ਬਤਾਲੀ ਲੱਖ।
ਬਤਾਲੀ ਲੱਖ ਪਹਿਲਾਂ ਹੀ ਲੈ ਲਿਆ।
ਤੇ ਹੁਣ ਕਹਿੰਦੇ ਤੁਹਾਡੇ ਕੋਲ ਕਿਹੜੀ ਲਿਖਤ ਪੜਤ ਹੈ, ਅਸੀਂ ਸਾਡੇ ਕੋਲ ਕੋਈ ਹੈ ਨਹੀਂ, ਪਤਾ ਨਹੀਂ।
ਹੂੰ। ਬੀਬੀ
ਆ ਵਿਆਜ ਆ, ਵਿਆਜ ਬਹੁਤ ਪਿਆ ਵਾ।
ਇੱਧਰ।
ਹਾਂਜੀ, ਵਿਆਜ ਤੇ ਬਹੁਤ ਹੈ। ਹਾਂ, ਛੇ ਸੱਤ ਲੱਖ ਵਿਆਜ ਹੈ।
ਹੂੰ।
ਜੋ ਥੱਬੇ ਥੱਬੇ ਲੈ ਕੇ ਚੱਲ ਗਿਆ, ਮੁੜ ਕੇ ਕੋਈ ਗੱਲ ਹੀ ਨਹੀਂ।
ਹੁਣ ਜਦੋਂ ਸ਼ੁਰੂ ਕਰਨਾ ਉਰੇ ਆਣ ਕੇ ਤੇ ਫਿਰ ਕਿਵੇਂ ਕਰਨਾ?
ਕਿਵੇਂ ਵੀ ਇਹਨੂੰ ਪੈਸਾ ਦਿੱਤਾ ਜਾਵੇ ਸਾਨੂੰ, ਜਿਹੜੇ ਲੋਕਾਂ ਦੇ ਫੜੇ ਆ ਵਿਆਜਾਂ ਤੇ, ਤੇ ਉਹ ਦੇਣੇ ਪੈਣੇ।
ਪੈਸਾ ਕਿਵੇਂ ਫੜੋਗੇ ਤੁਸੀਂ? ਸ਼ਿਕਾਇਤ ਕਰਾਈ ਕੋਈ ਭਲਾ ਏਜੰਟ ਦੇ ਖਿਲਾਫ?
ਨਹੀਂ, ਅਜੇ ਨਿਕਲੇ।
ਤੇ ਕਰਾਉਣੀ ਬਣਦੀ ਹੈ ਜੇ ਉਹਨੇ ਫਰਾਡ ਕੀਤਾ। ਤੁਸੀਂ ਮੰਨਦੇ ਉਹਨੇ ਫਰਾਡ ਕੀਤਾ ਭਲਾ?
ਮੈਂ ਕਿਹਾ ਜੀ ਜਦੋਂ ਪਤਾ ਤਾਂ ਲੱਗੇ ਸਾਨੂੰ, ਆ ਮੁੰਡੇ ਕੋ ਪਤਾ ਲੱਗਣਾ ਵਿਚਾਰੇ ਕੋ।
ਹੂੰ।
ਹਾਂ।
ਨਹੀਂ ਬੀਬੀ ਜੀ, ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ ਆ, ਤੁਹਾਨੂੰ ਪਤਾ ਸੀਗਾ ਕਿ ਇਹ ਗਲਤ ਤਰੀਕੇ ਨਾਲ ਬਾਹਰ ਭੇਜਦਾ ਪਿਆ ਆ?
ਹਾਂਜੀ ਹਾਂਜੀ, ਕਿ ਮੈਂ ਜਾਂਦੀ ਰਹੀ।
ਫਿਰ ਤੁਸੀਂ ਉਹ ਫਿਰ ਤੁਸੀਂ ਉਹ ਤਰੀਕਾ ਚੁਣਿਆ ਕਾਹਨੂੰ ਭਲਾ?
ਨਹੀਂ, ਮੈਂ ਜਾਂਦੀ ਰਹੀ, ਮੈਂ ਕਿਹਾ ਕਾਕਾ ਉਹ ਤੇ ਜੇ ਵੀਹ ਦਿਨ ਹੋ ਗਏ ਆਇਆ ਹੀ ਨਹੀਂ ਉਹ, ਆ ਜਾਊ।
ਹੂੰ। ਨਹੀਂ, ਜਦੋਂ ਪੈਸੇ ਜਦੋਂ ਪੈਸੇ ਲਏ ਸੀ ਏਜੰਟ ਨੇ, ਉਦੋਂ ਭਲਾ ਏਜੰਟ ਨੇ ਕਿਹਾ ਸੀ ਕਿ ਗਲਤ ਤਰੀਕੇ ਨਾਲ ਭੇਜਣ ਦੇ ਆ ਬਾਹਰ ਜਾਂ ਸਿੱਧੇ ਤਰੀਕੇ ਨਾਲ ਭੇਜਣ ਦੇ ਆ?
ਸਿੱਧੇ ਨਾਲ ਕਹਿੰਦਾ ਸੀ ਇੱਕ ਤੇ ਇੱਕ ਤੇ ਕਹੀ ਜਾਂਦਾ।
ਹੂੰ। ਹੂੰ।
ਇੱਕ
ਤੇ ਫਿਰ ਜੇ ਦੋ ਨਾ ਦੋ ਚ ਫਿਰ ਕਿਵੇਂ ਭੇਜਤਾ?
ਕੀ ਪਤਾ, ਉਹ ਤੇ ਉਹਨੂੰ ਪਤਾ, ਉਹ ਤਤੜੇ ਨੂੰ। ਉਹ ਕਹਿੰਦਾ ਪਿੱਛੇ ਵੀ ਹੈ ਨਹੀਂ ਤੇ।
ਮਗਰੇ ਜਵਾਬ ਦੇਈ ਕੋਈ ਕੁਛ ਨਹੀਂ?
ਨਾ, ਕੋਈ ਦਿੱਤਾ ਨਹੀਂ।
ਤੁਸੀਂ ਪੁੱਛਿਆ ਫਿਰ ਉਹਨੂੰ, ਫਿਰ ਉਹਨੇ ਕੁਝ ਮੁੜ ਕੇ ਕਿਹਾ
ਨਹੀਂ? ਸਾਨੂੰ ਟੱਕਰਦਾ ਰਿਹਾ, ਲੁਕ ਜਾਂਦਾ ਦਾ।
ਹੁਣ ਲੁਕਿਆ ਹੀ ਪਿਆ?
ਅਜੇ ਲੁਕਿਆ ਹੀ ਆ।
ਕਿਹੜਾ ਏਜੰਟ, ਕਿਹੜਾ ਇਹ?
ਹਾਂ, ਉੱਥੇ ਕਹ ਬੰਗਲੇ ਮੁੰਡਾ ਉਹਦਾ ਸਜਾਨ ਸਿੰਘ ਦਾ ਪੁੱਤ ਮਹਿੰਦਰ ਦਾ।
ਹੂੰ
ਤਿੰਨੇ ਪੇਪਰ ਦੀ ਏਜੰਟ ਹੈ ਜੀ, ਤਿੰਨੇ ਪੇਪਰ ਦੀ ਏਜੰਟ ਹੈ। ਮੈਂ ਦੇਣ ਗਿਆ ਪੰਜ ਲੱਖ ਰੁਪਈਆ, ਕਹਿੰਦਾ ਨਹੀਂ ਥੋੜ੍ਹੇ ਹੈ। ਤੇ ਮੈਂ ਕਿਹਾ ਵੀ, ਕਹਿੰਦਾ ਵੀ ਇਹ ਪੈਸੇ ਤੁਹਾਨੂੰ ਹੁਣ ਮਿਲਣੇ, ਤੁਹਾਡੇ ਕੋਲ ਕਿਹੜਾ ਲਿਖਤ ਪੜਤ? ਉਹਨੇ ਮੈਨੂੰ ਪਹਿਲਾਂ ਹੀ ਇਹ ਗੱਲਾਂ ਦੱਸ ਦਿੱਤੀਆਂ ਸੀ। ਤੇ ਉਹ ਹੁਣ ਉਹ ਹੁਣ ਚੁੱਕ ਕੇ ਪੱਕੇ ਹੋ ਗਏ, ਕਹਿੰਦੇ ਬੱਤੀ ਲੱਖ 'ਚ ਗਿਆ ਕੋਈ, ਕਹਿੰਦਾ ਕੋਈ ਕਹਿੰਦਾ ਇੰਨੇ ਲੱਖ 'ਚ ਗਿਆ। ਮੈਂ ਕਿਹਾ ਬਤਾਲੀ ਲੱਖ ਰੁਪਈਆ ਦਿੱਤਾ, ਪੰਜ ਲੱਖ 'ਚ ਵਿਆਜ ਪੈ ਗਿਆ ਸਾਨੂੰ। ਤੇ ਹੁਣ ਪਤਾ ਨੀ ਰਾਤ ਦੀ ਖਬਰ ਸੀ ਉਹ ਸੁਣੀ, ਮ- ਪਤਾ ਨਹੀਂ ਉੱਡਦੀ ਉੱਡਦੀ ਕਹਿੰਦੇ ਸੀਗੇ ਪੰਜ ਕੁ ਲੱਖ ਰੁਪਈਆ ਤੁਹਾਨੂੰ ਮੋੜ ਦਾਂਗੇ।
ਅੱਛਾ।
ਤੇ ਮੈਂ ਕਿਹਾ ਉਹ ਪੰਜ ਲੱਖ ਤੇ ਬਤਾਲੀ ਲੱਖ ਤੇ ਇਹ ਕਿੱਦਾਂ ਦਾ? ਚੱਲ ਥੋੜ੍ਹਾ ਬਹੁਤਾ ਜਿੰਨਾ ਖਰਚ ਲੱਗਾ ਉਹਨਾਂ ਤੇ ਕੱਟੇ। ਤੇ ਹੁਣ ਉਹ ਇੱਦਾਂ ਦੀ ਗੱਲ ਆ, ਹੁਣ ਪਤਾ ਨਹੀਂ ਹੁਣ ਪੰਚਾਇਤ ਖਰੇ ਅੱਜ ਇਕੱਠੀ ਹੋਣੀ ਕਿ ਕੱਲ੍ਹ ਨੂੰ ਹੋਣੀ।
ਨਹੀਂ, ਹੁਣ ਤਾਂ ਲੋਕੀ ਪਰਚੇ ਵੀ ਕਰਾਉਣ ਦੇ ਆ ਨਾ ਏਜੰਟਾਂ ਦੇ ਖਿਲਾਫ ਜਿਨ੍ਹਾਂ ਨੇ ਠੱਗਿਆ ਹੈ, ਤੇ ਤੁਸੀਂ ਐ ਨਹੀਂ ਸੋਚਿਆ ਕਿ ਹੁਣ ਇੱਥੇ ਖਿਲਾਫ ਸ਼ਿਕਾਇਤ ਹੋਣੀ ਚਾਹੀਦੀ ਹੈ?
ਅਸੀਂ ਗਏ ਸੀ ਪਰਸੋਂ ਉੱਥੇ ਲੈਣ ਟਾਂਡਿਓ, ਤੇ ਉੱਥੇ ਐਸ ਪੀ ਉਹ ਆਪਣੇ ਉਹ ਆਇਆ ਸੀਗਾ ਆਪਣੇ ਐਮ ਐਲ ਏ, ਤੇ ਉਹ ਵੀ ਸੀਗਾ ਡੀ ਸੀ ਵੀ, ਐਸ ਪੀ ਵੀ। ਤੇ ਉਹ ਫਿਰ ਸਰਪੰਚ ਨੇ ਕਿਹਾ ਵੀ ਅਸੀਂ ਦੋ ਕੁ ਦਿਨ ਦੇਖ ਲੈਂਦੇ ਹਾਂ, ਤੇ ਜੇ ਕੰਮ ਇੱਥੇ ਬਣ ਜਾਏ ਤੇ ਜੇ ਉਹ ਮੰਨ ਜਾਣ ਤੇ ਫਿਰ ਇਹ ਕਰ ਲਾਂਗੇ। ਹੁਣ ਉਹਨਾਂ ਨੇ ਉੱਦਣ ਦੀ ਫਿਰ ਗੱਲ ਨਹੀਂ ਕੀਤੀ, ਫਿਰ ਕੱਲ੍ਹ ਗੱਲ ਕੀਤੀ। ਪਹਿਲਾਂ ਕਹਿੰਦੇ ਸਵੇਰੇ ਨੌ ਵਜੇ ਕਰਾਂਗੇ, ਫਿਰ ਕਹਿੰਦੇ ਅਸੀਂ ਸ਼ਾਮ ਨੂੰ ਕਰਾਂਗੇ, ਫਿਰ ਦੋ ਤਿੰਨ ਦਿਨ ਲੰਘਾ ਤੇ ਤੇ ਅੱਜ ਫਿਰ ਕਹਿੰਦੇ ਸੀਗੇ ਵੀ ਸ਼ਾਮ ਨੂੰ ਕਰਾਂਗੇ ਚਾਰ ਵਜੇ। ਤੇ ਉਹ ਕਾਕਾ ਚੱਲ ਗਿਆ ਦਵਾਈ ਲੈਣ, ਤੇ ਫਿਰ ਉਹ ਹੁਣ ਫਿਰ ਕੱਲ੍ਹ ਦੀ ਤਰੀਕ ਰੱਖ।
ਜਿਹੜਾ ਆਪਣਾ ਜਿਹੜਾ ਬਾਹਰੋਂ ਆਇਆ?
ਹਾਂਜੀ, ਆਹ ਆਹ ਆਹੋ ਆਹੋ ਉਹ ਫਿਰ ਚੱਲ ਗਿਆ ਦਵਾਈ ਲੈਣ, ਤੇ ਉਹ ਫਿਰ ਫਿਰ ਅੱਜ ਫਿਰ ਕੱਲ੍ਹ ਦਾ ਰੱਖ ਲਿਆ ਹੁਣ ਪ੍ਰੋਗਰਾਮ।
ਬਾਪੂ ਜੀ, ਤੁਸੀਂ ਤਾਂ ਚਲੋ ਕਬੀਲਦਾਰੀ ਸਮਝਦੇ ਹੋ, ਹੁਣ ਮੈਨੂੰ ਇਹ ਸਮਝਾਓ ਕਿ ਗਾਂਹ ਫਿਰ ਹਰਵਿੰਦਰ ਹੁਣ ਕਿਵੇਂ ਅੱਗੇ ਪ੍ਰੋਸੀਡ ਕਰੂ, ਕੀ ਕਰੂਗਾ ਉਹ?
ਹੁਣ ਜਾਂ ਤੇ ਉਹਨੂੰ ਕੋਈ ਗੌਰਮੈਂਟ ਨੂੰ ਨੌਕਰੀ ਵੀ, ਪੈਲੀ ਵੀ ਸਾਹਿਬ ਸਾਡੀ ਘੱਟ ਹੀ ਐ, ਐਵੇਂ ਠੇਕੇ ਠੁਕੇ ਤੇ ਲੈ ਕੇ ਵਾਹੀ ਦੀ, ਐਵੇਂ ਝੂਠ ਨਹੀਂ ਮਾਰਨਾ। ਤੇ ਹੁਣ ਉਹ ਤੇ ਉਹਦੀ ਮਰਜ਼ੀ ਹੈ ਨਾ ਵੀ ਕੀ ਕਰੂਗਾ, ਆਪੇ ਆਪਣੇ ਸਿਰ ਤੇ ਉਹਨੂੰ ਕਰਨਾ ਹੁਣ। ਹੂੰ ਤੇ ਅਸੀਂ ਤੇ ਹੁਣ ਜਿੰਨਾ ਕੰਮ ਕਰਦਾ ਕਰ ਦਿੱਤਾ ਹੁਣ, ਤੇ ਹੁਣ ਆਪੇ ਕੀ ਪਤਾ ਹੁਣ ਕਰੂ ਅੱਗੇ, ਉਹਦੀ ਦਲੀਲ ਹੀ ਹੈ ਨਾ, ਨੌਕਰੀ ਨਾਕਰੀ ਕਿਤੇ ਮਿਲ ਜਾਏ ਤਾਂ ਵੀ ਇਹ ਕੋਈ ਫੇਰ ਹੀ ਹੈ।
ਤੁਸੀਂ ਤੁਸੀਂ ਅਹ, ਕਹਿਣਾ ਚਾਹੁੰਦੇ ਹੋ? ਕਿਉਂਕਿ ਹੁਣ ਤਾਂ ਚਲੋ ਮੀਡੀਆ ਦੇ ਵਿੱਚ ਜਦ ਇਹ ਗੱਲ ਆਉਂਦੀ ਫਿਰ ਤਾਂ ਸਰਕਾਰ ਤੱਕ ਪਹੁੰਚਦੀ ਹੈ, ਤੇ ਤੁਸੀਂ ਕਹਿਣਾ ਨਹੀਂ ਚਾਹੁੰਦੇ ਸਰਕਾਰ ਨੂੰ ਭਲਾ ਕਿ ਮਦਦ ਕਰੋ?
ਅਸੀਂ ਕਹਿੰਦੇ ਹਾਂ ਕੋਈ ਤੇ ਕੋਈ ਚਲੋ ਉਹਦੀ ਵਿਚਾਰੇ ਦੀ ਸਮਝ ਵਿਆਹਿਆ ਵਰਿਆ ਬੱਚਿਆਂ ਵਾਲਾ, ਕੋਈ ਤੇ ਉਹਦੀ ਮਦਦ ਹੋਣੀ ਚਾਹੀਦੀ। ਤੇ ਉਹ ਅੱਗੇ ਉਹਨਾਂ ਦੀ ਮਰਜ਼ੀ ਹੈ ਨਾ, ਅੱਗੇ ਗੌਰਮੈਂਟ ਦੀ ਮਰਜ਼ੀ ਹੈ ਨਾ।
ਠੀਕ ਹੈ, ਇਹ ਸਿਚੁਏਸ਼ਨ ਜਿਹੜੀ ਇੱਕ ਇਕੱਲੇ ਇੱਕ ਘਰ ਦੀ ਨਹੀਂ ਹੈ, ਘਰ ਘਰ ਦੀ ਇਹੋ ਜਿਹੀ ਸਿਚੁਏਸ਼ਨ ਹੋਈ ਪਈ, ਖਾਸ ਤੌਰ ਦੇ ਉੱਤੇ ਜਦੋਂ ਤੋਂ ਡਿਪੋਰਟੇਸ਼ਨਸ ਸ਼ੁਰੂ ਹੋਈਆਂ ਨੇ। ਔਰ ਹੈਰਾਨੀ ਦੀ ਗੱਲ ਹੈ, ਹੈਰਤ ਦੀ ਗੱਲ ਇਹ ਹੈ ਕਿ ਸਵਾ ਸੱਤ ਲੱਖ ਦੇ ਕਰੀਬ ਉਹ ਬੱਚੇ, ਉਹ ਲੋਕ ਨੇ ਜਿਹੜੇ ਅਮਰੀਕਾ ਦੇ ਵਿੱਚ ਨੇ ਔਰ ਜਿਹੜੇ ਡਿਪੋਰਟ ਹੋਣ ਦੀ ਕਗਾਰ ਤੇ ਨੇ। ਸਵਾ ਸੱਤ ਲੱਖ ਗਿਣਤੀ ਜਿਹੜੀ ਆ ਅਮਰੀਕਾ ਦੇ ਵੱਲੋਂ ਉੱਕੀ ਪੁੱਕੀ ਦੱਸੀ ਗਈ ਹੈ। ਹਾਲਾਂਕਿ ਬਹੁਤ ਸਾਰੇ ਇਹ 'ਚ ਰਜਿਸਟਰ ਹੋਣੇ ਆ, ਬਹੁਤ ਸਾਰੇ ਅਜੇ ਲੱਭੇ ਜਾਣੇ ਆ, ਪਰ ਹੈਰਾਨੀ ਦੀ ਇਹ ਗੱਲ ਹੈ ਕਿ ਇਸ ਹਿਸਾਬ ਦੇ ਨਾਲ ਵਿਦੇਸ਼ ਭੇਜਿਆ ਜਾ ਰਿਹਾ ਹੈ, ਇਸ ਹਿਸਾਬ ਦੇ ਨਾਲ ਲੋਕਾਂ ਨੂੰ ਠੱਗਿਆ ਜਾ ਰਿਹਾ। ਇਹ ਕਿਤੇ ਨਾ ਕਿਤੇ ਸਮਝਣ ਦੀ ਲੋੜ ਜ਼ਿਆਦਾ ਹੈ ਕਿ ਇੱਥੇ ਹੋਇਆ ਕੀ ਹੈ। ਕਸੂਰ ਕਿਸੇ ਦਾ ਕੱਢ ਸਿੱਧਾ ਕੱਢਣ ਤੋਂ ਪਹਿਲਾਂ ਇਹ ਵਾਚਣਾ ਜ਼ਰੂਰੀ ਹੈ ਕਿ ਇਹ ਸਾਰਾ ਕੁਝ ਹੋਇਆ ਕੀ ਹੈ ਔਰ ਸਟੈਪ ਬਾਏ ਸਟੈਪ ਇਸ ਨੂੰ ਡੀਲ ਕਰਨਾ ਚਾਹੀਦਾ। ਉਮੀਦ ਹੈ ਸਰਕਾਰਾਂ ਇਹਨਾਂ ਮਸਲੇ ਦੇ ਉੱਤੇ, ਇਹਨਾਂ ਮਸਲਿਆਂ ਦੇ ਉੱਤੇ ਖਾਸ ਤੌਰ ਦੇ ਉੱਤੇ ਧਿਆਨ ਦੇਣਗੀਆਂ ਔਰ ਜੋ ਵਾਜਬ ਹੈ, ਜੋ ਜਾਇਜ਼ ਹੈ, ਉਹਨੂੰ ਕੀਤਾ ਜਾਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।